ਨਿਰੰਤਰ ਹਾਈ ਕਮਾਂਡ ਨਜ਼ਰ ਬਣਾਏ ਵੀ ਹੈ ਔਰ ਪਤਾ ਨਹੀਂ ਕਦੋਂ ਕਿਸ ਨੂੰ ਲਵ ਲੈਟਰ ਮਿਲ ਜਾਏ ਮੇਰੇ ਖਿਲਾਫ ਕੀ ਹੈ ਜਿਹੜੇ ਐਕਸ਼ਨ ਲਿਆ ਜਿਵੇਂ ਤੁਸੀਂ ਦੋ ਬੰਦਿਆਂ ਨੂੰ ਪਹਿਲੇ ਸਸਪੈਂਡ ਕਰਦੇ ਐਕਸ਼ਨ ਇਸੇ ਤਰ੍ਹਾਂ ਜਾਰੀ ਰਹੂਗਾ ਅੱਗੇ ਨੂੰ 100% ਇਨਡਿਸਪਲਿਨ ਕਰਨ ਵਾਲੇ ਤੇ ਐਕਸ਼ਨ ਜਾਰੀ ਰਹੂਗਾ ਆਰਗੇਨਾਈਜੇਸ਼ਨਸ ਜਨਾਬ ਕਿੱਦਾਂ ਚੱਲੇਗੀ ਤੁਹਾਡਾ ਇੱਕ ਆਧਾਰ ਆ ਜਿਹੜਾ ਮੀਡੀਆ ਆਧਾਰ ਆ ਕਿੱਦਾਂ ਚੱਲੇਗਾ ਜੇ ਤੁਸੀਂ ਆਦੇ ਸੀਓ ਦੀ ਜੇ ਤੁਸੀਂ ਆਪ ਦਾ ਜਿਹੜਾ ਚੀਜ਼ ਤੁਹਾਡਾ ਉੱਥੇ ਰਿਪੋਰਟਰ ਤੁਸੀਂ ਭੌਣੇ ਹੋ ਉਹਦੀ ਗੱਲ ਐਡੀਟਰ ਉਹਦੀ ਗੱਲ ਨਹੀਂ ਸੁਣੋਗੇ ਤੁਸੀਂ ਕਹੋਗੇ ਨਹੀਂ ਜਨਾਬ ਉਹਨਾਂ ਨੇ ਤੁਹਾਨੂੰ ਕਿਹਾ ਵੀ ਦੱਖਣ ਵੱਲ ਜਾਣਾ ਤੁਸੀਂ ਕਹੇ ਨਹੀਂ ਦੱਖਣ ਨਹੀਂ ਜਾਣਾ ਅੱਜ ਮੈਂ ਉੱਤਰ ਵੱਲ ਜਾਣਾ ਹੈ ਤਾਂ ਕੰਮ ਤੁਹਾਡਾ ਚੈਨਲ ਵੀ ਫੇਲ ਹੋ ਜਾਏਗਾ ਸੇਮ ਇਟਸ ਦਾ ਸਿਸਟਮ ਇਨ ਪਾਰਟੀ ਅਗਰ ਕੋਈ ਫਾਲੋਅ ਅਪ ਨਹੀਂ ਕਰੇਗਾ ਦਾ ਨੇਚਰਲੀ ਉਹ ਇਨਡਿਸਿਪਲਨ ਹੈ ਤੇ ਇਨਡਿਸਿਪਲਨ ਦੀ ਕਾਰਵਾਈ ਉਹ ਤੇ ਬੰਦੀ ਹੈ ਉਹ ਹੀ ਤੁਸੀ ਕਾਰਵਾਈ ਹੋਏਗੀ ਰਾਜ ਕੁਮਾਰ ਗਿਰਚਾ ਤੁਸੀਂ ਸਭ ਨੂੰ ਜੁਆਇਨ ਕੀਤਾ ਦੇਖੋ ਜਿਹੜਾ ਵਿਅਕਤੀ ਵੀ ਇਨਡਿਸਿਪਲਨ ਕ੍ਰੀਏਟ ਕਰ ਰਿਹਾ ਹਾਂ ਕੁਝ ਦਾਇਰੇ ਤੋਂ ਮੇਰੇ ਤੋਂ ਬਾਹਰ ਦੀ ਗੱਲ ਹੋ ਜਾਂਦੀ ਹੈ ਉਹ ਜਿਹੜਾ ਕੰਮ ਕਰਨਾ ਹੈ ਉਹ ਰਾਹੁਲ ਗਾਂਧੀ ਤੇ ਖਰਗੇ ਸਾਹਿਬ ਨੇ ਕਰਨਾ ਹੈ ਕੋਈ ਵੀ ਜਿਹੜਾ ਕੰਮ ਹੈ ਜਿਹੜਾ ਮੇਰੇ ਦਾਇਰੇ ਤੋਂ ਥੋੜਾ ਜਿਹਾ ਬਾਹਰ ਦੀ ਗੱਲ ਹੁੰਦੀ ਹੈ ਸੋ ਕਿਉਂਕਿ ਸਾਡੀਆਂ ਵੀ ਲੇਅਰਿੰਗ ਹੈਗੀਆਂ ਨਾ ਉਨ ਚੀਫ ਐਡੀਟਰ ਤੇ ਅਟੈਕ ਕਰਨਾ ਹੈ ਮੰਨ ਲਓ ਉਹਨੂੰ ਕੱਢਣਾ ਹੈ ਤਾਂ ਫਿਰ ਚੀਫ ਐਡੀਟਰ ਨੂੰ ਕੌਣ ਕੱਢੇਗਾ ਨਹੀਂ ਹੋ ਗਿਆ ਹੁੰਦਾ ਜੀ ਉਹ ਮੇਰੇ ਕਹਿਣ ਦਾ ਮਤਲਬ ਪੂਰੀ ਪ੍ਰਕਿਰਿਆ ਹਰ ਵਿਅਕਤੀ ਦੀ ਜਾਰੀ ਹੈ ਚਾਹੇ ਉਹ ਮੈਂ ਡਿਸਪੀਸਪਲਨ ਕਰ ਰਿਹਾ ਹੈ ਚਾਹੇ ਕੋਈ ਹੋਰ ਕਰ ਰਿਹਾ ਹੈ ਨਿਰੰਤਰ ਹਾਈ ਕਮਾਂਡ ਨਜ਼ਰ ਬਣਾਈ ਰਹੀ ਹੈ ਔਰ ਪਤਾ ਨਹੀਂ ਕਦੋਂ ਕਿਸ ਨੂੰ ਲਵ ਲੈਟਰ ਮਿਲ ਜਾਏ